ਸੋ ਅਸੀਂ ਦਾਨੀਅਲ ਨਬੀ ਦੇ ਸੁਪਨੇ ਦੇ ਬਾਰੇ ਸਿੱਖ ਰਹੇ ਸੀਗੇ ਔਰ ਜਿਸ ਦੇ ਵਿੱਚ ਪਰਮੇਸ਼ਰ ਜੋ ਆ ਉਸ ਨੂੰ ਵੱਖ-ਵੱਖ ਚਾਰ ਜੋ ਜਾਨਵਰ ਦਿਖਾਉਂਦਾ ਆ, ਔਰ ਅਸੀਂ ਹੁਣ ਤੱਕ ਪਹਿਲੇ ਤਿੰਨ ਜਾਨਵਰਾਂ ਦੇ ਬਾਰੇ ਸਿੱਖ ਚੁੱਕੇ ਆ ਔਰ ਇਹ ਉਸ ਦੇ ਵਿੱਚ ਅਸੀਂ ਦੇਖਦੇ ਹਾਂ ਚੌਥੇ ਜਾਨਵਰ ਦੇ ਬਾਰੇ ਅਸੀਂ ਦੇਖਦੇ ਹਾਂ। ਔਰ ਦਾਨੀਅਲ ਸੱਤ ਅਧਿਆਇ ਉਸ ਦੀ ਸੱਤ ਆਇਤ ਵਿੱਚ ਜੋ ਚੌਥਾ ਜਾਨਵਰ ਜੋ ਸਾਨੂੰ ਨਜ਼ਰ ਆਉਂਦਾ ਆ, ਸੋ ਇਸ ਨੂੰ ਕਿਸੇ ਵੀ ਪਾਰਟਿਕੂਲਰ ਕਿਸੇ ਜਾਨਵਰ ਦੇ ਨਾਲ ਨਹੀਂ ਮਿਲਾਇਆ ਗਿਆ। ਜਿਸ ਤਰ੍ਹਾਂ ਕਿ ਪਹਿਲਾ ਜਾਨਵਰ ਬੱਬਰ ਸ਼ੇਰ ਵਰਗਾ, ਦੂਸਰਾ ਜੋ ਆ ਉਹ ਇੱਕ ਰਿੱਛ ਵਰਗਾ ਔਰ ਤੀਸਰਾ ਜੋ ਆ ਇੱਕ ਚੀਤੇ ਵਰਗਾ। ਸੋ ਚੌਥੇ ਜਾਨਵਰ ਨੂੰ ਇਸ ਤਰ੍ਹਾਂ ਕਿਸੇ ਵੀ ਪਾਰਟਿਕੂਲਰ ਜਾਨਵਰ ਦੇ ਨਾਲ ਮਿਲਾਇਆ ਨਹੀਂ ਗਿਆ, ਬਲਕਿ ਉਹਦੇ ਵਾਸਤੇ ਸਿਰਫ ਇਹੀ ਲਿਖਿਆ ਆ ਕਿ ਇੱਕ ਦਰਿੰਦਾ ਜੋ ਭਿਆਨਕ ਔਰ ਬਹੁਤ ਹੀ ਡਰਾਵਨਾ ਸੀਗਾ। ਮਤਲਬ ਇਸ ਨੂੰ ਇੱਕ ਅਜੀਬ ਹੀ ਢੰਗ ਨਾਲ ਪੇਸ਼ ਕੀਤਾ ਗਿਆ ਹੈ, ਮਤਲਬ ਇਸ ਦੀ ਤੁਲਨਾ ਕਿਸੇ ਵੀ ਜਾਨਵਰ ਨਾਲ ਨਹੀਂ ਕੀਤੀ ਗਈ। ਔਰ ਇਸ ਦੇ ਬਾਰੇ ਜੋ ਲਿਖਿਆ ਗਿਆ ਹੈ ਕਿ ਇਹ ਬਹੁਤ ਹੀ ਜ਼ਿਆਦਾ ਬਲਵਾਨ ਸੀਗਾ ਔਰ ਇਸ ਦੇ ਜੋ ਦੰਦ ਆ ਉਹ ਲੋਹੇ ਦੇ ਸੀਗੇ। ਔਰ ਸੱਤ ਦੀ ਉੱਨੀ ਆਇਤ ਵਿੱਚ ਅਸੀਂ ਦੇਖਦੇ ਹਾਂ ਕਿ ਉਸ ਦੇ ਜੋ ਨਹੁੰ ਸੀਗੇ ਉਹ ਪਿੱਤਲ ਦੇ ਸੀਗੇ। ਸੋ ਜਦੋਂ ਅ, ਰਾਜਾ ਨਬੂਕਦਨਜ਼ਰ ਅ, ਚੌਥੇ ਹਿੱਸੇ ਨੂੰ ਵੇਖਦਾ ਆ ਮੂਰਤੀ ਦੇ, ਔਰ ਉਸ ਸਮੇਂ ਵੀ ਲੋਹੇ ਦੀਆਂ ਲੱਤਾਂ ਸੀਗੀਆਂ ਔਰ ਪੈਰ ਵੀ ਲੋਹੇ ਦੇ ਸੀ, ਕੁਝ ਮਿੱਟੀ ਦੇ ਸੀ। ਸੋ ਉਸ ਸਮੇਂ ਵੀ ਜੋ ਚੌਥਾ ਸਾਮਰਾਜ ਜੋ ਰੋਮੀ ਹਕੂਮਤ ਸੀਗੀ, ਉਸ ਨੂੰ ਵੀ ਉ- ਉਸ ਸਮੇਂ ਵੀ ਉਸ ਨੂੰ ਲੋਹੇ ਦੇ ਨਾਲ ਜੋ ਆ ਇਸ ਦੀ ਤੁਲਨਾ ਕੀਤੀ ਗਈ ਸੀ। ਔਰ ਇੱਥੇ ਵੀ ਜੋ ਉਸ ਦੇ ਦੰਦ ਆ ਉਹ ਲੋਹੇ ਦੇ ਨਾਲ ਜੋ ਆ ਉਸ ਨੂੰ ਦਿਖਾਇਆ ਜਾ ਰਿਹਾ ਹੈ। ਔਰ ਬਾਈਬਲ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਜਗ੍ਹਾਵਾਂ ਦੇ ਮਤਲਬ ਲੋਹੇ ਔਰ ਪਿੱਤਲ ਦਾ ਜੋ ਆ ਉਦਾਹਰਨ ਲਿਆ ਗਿਆ ਹੈ, ਇੱਕ ਤਾਕਤ ਨੂੰ, ਇੱਕ ਸ਼ਕਤੀ ਨੂੰ ਜੋ ਆ ਦਿਖਾਉਣ ਵਾਸਤੇ। ਜਿਸ ਤਰ੍ਹਾਂ ਪਰਮੇਸ਼ਰ ਯਿਰਮੀਆ ਨੂੰ ਬੋਲਦਾ ਆ, ਇੱਕ ਅਧਿਆਏ ਉਸ ਦੀ ਅਠਾਰਾਂ ਆਇਤ ਵਿੱਚ ਪਰਮੇਸ਼ਰ ਬੋਲਦਾ ਹੈ ਕਿ ਮੈਂ ਤੇ ਮੈਂ ਤੈਨੂੰ ਲੋਹੇ ਦਾ ਥੰਮ ਅਤੇ ਪਿੱਤਲ ਦੀਆਂ ਕੰਧਾਂ ਬਣਾਉਂਦਾ ਹਾਂ। ਪਰਮੇਸ਼ਰ ਯਿਰਮੀਆ ਨੂੰ ਕਹਿ ਰਿਹਾ ਕਿ ਮੈਂ ਤੈਨੂੰ ਇਹਨਾਂ ਦੁਸ਼ਮਣਾਂ ਦੇ ਅੱਗੇ ਲੋਹੇ ਦਾ ਥੰਮ ਔਰ ਪਿੱਤਲ ਦੀ ਦੀਵਾਰ ਜੋ ਆ ਮੈਂ ਤੈਨੂੰ ਬਣਾ ਕੇ ਖੜਾ ਕਰੂੰਗਾ। ਔਰ ਵਿਵਸਥਾ ਅਠਾਈ ਅਧਿਆਏ ਉਸ ਦੀ ਤੇਈ ਆਇਤ ਵਿੱਚ ਲਿਖਿਆ, ਤੁਹਾਡਾ ਆਕਾਸ਼ ਜਿਹੜਾ ਤੁਹਾਡੇ ਸਿਰ ਉੱਤੇ ਹੈ ਪਿੱਤਲ ਦਾ ਹੋ ਜਾਵੇਗਾ ਅਤੇ ਧਰਤੀ ਜਿਹੜੀ ਤੁਹਾਡੇ ਹੇਠ ਹੈ ਲੋਹੇ ਦੀ ਹੋ ਜਾਵੇਗੀ। ਮਤਲਬ ਪਰਮੇਸ਼ਰ ਇਸ ਜਗ੍ਹਾ ਤੇ ਦੱਸਦਾ ਹੈ ਕਿ ਜਦੋਂ ਤੁਸੀਂ ਅਣਆਗਿਆਕਾਰੀ ਦੇ ਰਾਹ ਉੱਤੇ ਆਓਗੇ ਤਾਂ ਮੈਂ ਆਕਾਸ਼ ਔਰ ਪ੍ਰਿਥਵੀ ਇਹਨਾਂ ਦੋਨਾਂ ਨੂੰ ਪੂਰੀ ਮਜ਼ਬੂਤੀ ਦੇ ਨਾਲ ਬੰਦ ਕਰ ਦਊਂਗਾ ਤੁਹਾਡੇ ਵਾਸਤੇ। ਸੋ ਉਸ ਦੇ ਵਾਸਤੇ ਵੀ ਲੋਹਾ ਔਰ ਪਿੱਤਲ ਨੂੰ ਪਰਮੇਸ਼ਰ ਜੋ ਆ ਉਹ ਦਿਖਾ ਰਿਹਾ ਹੈ। ਮਤਲਬ ਆਕਾਸ਼ ਜੋ ਆ ਉਹ ਪਿੱਤਲ ਦਾ ਹੋ ਜਾਏਗਾ ਔਰ ਧਰਤੀ ਲੋਹੇ ਦੀ ਹੋ ਜਾਏਗੀ। ਔਰ ਇੱਥੇ ਵੀ ਪਰਮੇਸ਼ਰ ਇਸ ਜਾਨਵਰ ਦੀ ਜੋ ਤਾਕਤ ਨੂੰ, ਉਸ ਦੀ ਸਟਰੈਂਥ ਨੂੰ ਜੋ ਆ ਪੇਸ਼ ਕਰਨ ਦੇ ਲਈ ਜੋ ਆ ਪਿੱਤਲ ਔਰ ਲੋਹਾ ਦੋਨਾਂ ਨੂੰ ਜੋ ਆ ਲੈ ਰਿਹਾ ਹੈ। ਮਤਲਬ ਉਸ ਦੇ ਜੋ ਦੰਦ ਆ ਉਹ ਲੋਹੇ ਦੇ ਔਰ ਉਸ ਦੇ ਜੋ ਨਹੁੰ ਆ ਉਹ ਪਿੱਤਲ ਦੇ। ਔਰ ਸੱਤ ਦਾ ਸੱਤ ਵਚਨ ਚ ਲਿਖਿਆ, ਉਹ ਨਿਗਲੀ ਜਾਂਦਾ ਅਤੇ ਟੋਟੇ-ਟੋਟੇ ਕਰ ਦਿੰਦਾ ਅਤੇ ਵਾਧੇ ਨੂੰ ਆਪਣੇ ਪੈਰਾਂ ਹੇਠ ਲਤਾੜਦਾ ਸੀ।
ਸੋ ਇਸ ਜਗ੍ਹਾ ਦੇ ਉੱਤੇ ਦਿਖਾਇਆ ਗਿਆ ਆ ਕਿ ਕਿਸ ਪ੍ਰਕਾਰ ਰੋਮੀ ਸਾਮਰਾਜ ਜੋ ਆ ਉਹ ਪੂਰੀ ਤਾਕਤ ਦੇ ਨਾਲ ਜੋ ਆਪਣੇ ਪੈਰ ਪਸਾਰੇ ਪਸਾਰੇਗਾ ਔਰ ਕਿਸ ਪ੍ਰਕਾਰ ਜੋ ਆ ਉਹਦਾ ਸਾਮਰਾਜ ਫੈਲਦਾ ਹੀ ਜਾਏਗਾ। ਸੋ ਠੀਕ ਇਸੇ ਤਰ੍ਹਾਂ ਹੀ ਇਤਿਹਾਸ ਦੇ ਪੰਨਿਆਂ ਵਿੱਚ ਅਸੀਂ ਦੇਖਦੇ ਹਾਂ, ਅ, ਰੋਮੀ ਸਾਮਰਾਜ ਦੇ ਬਾਰੇ ਇੱਕ ਅਲੱਗ ਤੋਂ ਵੀਡੀਓ ਅਸੀਂ ਬਣਾਇਆ ਆ ਔਰ ਉਸ ਦੇ ਵਿੱਚ ਪੂਰਾ ਰੋਮ ਦਾ ਇੱਕ ਸ਼ਹਿਰ ਵਸਣ ਤੋਂ ਲੈ ਕੇ ਔਰ ਉਸ ਦਾ ਰੋਮੀ ਸਾਮਰਾਜ ਦੇ ਵਿੱਚ ਤਬਦੀਲ ਹੋਣ ਦਾ ਜੋ ਪੂਰਾ ਸਫ਼ਰ ਆ, ਅ, ਉਸ ਨੂੰ ਅਸੀਂ ਕਵਰ ਕੀਤਾ ਆ। ਸੋ ਉਸ ਵੀਡੀਓ ਦਾ ਜੋ ਲਿੰਕ ਹੈ ਇਸ ਦੇ ਡਿਸਕ੍ਰਿਪਸ਼ਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਔਰ ਉਸ ਦੇ ਵਿੱਚ ਅਲੱਗ ਤੋਂ ਅਸੀਂ ਅ, ਪੂਰਾ ਇਤਿਹਾਸ ਨੂੰ ਉਸ ਦੇ ਵਿੱਚ ਦੇਖਿਆ ਹੈ ਕਿ ਕਿਸ ਪ੍ਰਕਾਰ ਜੋ ਆ ਅ, ਰੋਮੀ ਸਾਮਰਾਜ ਜੋ ਆ ਉਹ ਪੂਰੇ ਤਿੰਨ ਮਹਾਦੀਪ ਨੂੰ ਕਵਰ ਕਰਦਾ ਆ, ਏਸ਼ੀਆ ਮਹਾਦੀਪ, ਯੂਰਪ ਮਹਾਦੀਪ ਔਰ ਅਫਰੀਕਾ ਮਹਾਦੀਪ। ਔਰ ਅੱਗੇ ਲਿਖਿਆ ਆ ਕਿ ਉਹ ਪਹਿਲੇ ਦਰਿੰਦਿਆਂ ਨਾਲੋਂ ਜੋ ਉਸ ਤੋਂ ਪਹਿਲਾਂ ਸਨ ਵੱਖਰਾ ਸੀਗਾ। ਸੋ ਮਤਲਬ ਇਹ ਇਹਨਾਂ ਤਿੰਨਾਂ ਸਾਮਰਾਜ ਤੋਂ ਅਲੱਗ ਸੀਗਾ। ਔਰ ਇਹਨਾਂ ਤਿੰਨਾਂ ਸਾਮਰਾਜ ਨੂੰ ਜ- ਜਦੋਂ ਅਸੀਂ ਦੇਖਦੇ ਹਾਂ, ਸਭ ਤੋਂ ਪਹਿਲੇ ਬਾਬਲ ਸਾਮਰਾਜ ਜੋ ਬੱਬਰ ਸ਼ੇਰ ਨੂੰ ਦਿਖਾਉਂਦਾ ਹੈ। ਸੋ ਉਸ ਦਾ ਜੋ ਸਮਾਂ ਅ, ਤਕਰੀਬਨ ਸੱਤਰ ਅੱਸੀ ਸਾਲ ਦੇ ਕਰੀਬ ਜੋ ਆ ਉਸ ਦੀ ਜੋ ਸਲਤਨਤ ਕਾਇਮ ਰਹਿੰਦੀ ਹੈ ਪੂਰੀ ਦੁਨੀਆ ਤੇ। ਔਰ ਦੂਸਰੇ ਨੰਬਰ ਤੇ ਜੋ ਅ, ਮਾਦੀ ਫਾਰਸੀ ਸੀਗੇ, ਸੋ ਇਹਨਾਂ ਦਾ ਜੋ ਸਮਾਂ ਆ ਲਗਭਗ ਪੰਜ ਸੌ ਛੱਤੀ B C ਤੋਂ ਲੈ ਕੇ ਤਿੰਨ ਸੌ ਇਕੱਤੀ B C ਤੱਕ ਜੋ ਕਾਇਮ ਰਹਿੰਦੀ ਆ, ਤਕਰੀਬਨ ਅ, ਦੋ ਸੌ ਸਵਾ ਦੋ ਸੌ ਸਾਲ ਦੇ ਕਰੀਬ ਕਰੀਬ। ਔਰ ਉਸ ਤੋਂ ਬਾਅਦ ਜੋ ਯੂਨਾਨੀ ਸਾਮਰਾਜ ਸੀਗਾ, ਸੋ ਇਹ ਵੀ ਤਿੰਨ ਸੌ ਇਕੱਤੀ B C ਤੋਂ ਸ਼ੁਰੂ ਹੁੰਦਾ ਆ ਔਰ ਲਗਭਗ ਡੇਢ ਸੌ ਸਾਲ ਦੇ ਕਰੀਬ ਜੋ ਆ ਅ, ਯੂਨਾਨੀ ਸਾਮਰਾਜ ਜੋ ਆ ਕਾਇਮ ਰਹਿੰਦਾ ਹੈ। ਔਰ ਉਸ ਤੋਂ ਬਾਅਦ ਜੋ ਉਸ ਦਾ ਪਤਨ ਹੋਣਾ ਸ਼ੁਰੂ ਹੋ ਜਾਂਦਾ ਆ ਔਰ ਉਸ ਤੋਂ ਬਾਅਦ ਰੋਮੀ ਹਕੂਮਤ ਦਾ ਜੋ ਇੱਕ ਪੈਰ ਜੋ ਆ ਉਹ ਪਸਾਰਨਾ ਸ਼ੁਰੂ ਕਰ ਦਿੰਦਾ ਹੈ ਰੋਮੀ ਸਾਮਰਾਜ। ਸੋ ਰੋਮੀ ਸਾਮਰਾਜ ਇੱਕ ਐਸਾ ਸਾਮਰਾਜ ਸੀਗਾ ਜੋ ਅ, ਸਤਾਈ B C 'ਚ ਪੂਰੀ ਤਰ੍ਹਾਂ ਇਸਟੈਬਲਿਸ਼ ਹੋ ਜਾਂਦਾ ਆ ਔਰ ਉਸ ਤੋਂ ਬਾਅਦ ਇਹ ਅ, ਲਗਭਗ ਪੰਦਰਵੀਂ ਸਦੀ ਤੱਕ ਕਾਇਮ ਰਹਿੰਦਾ ਹੈ। ਹਾਲਾਂਕਿ ਇਹ ਦੋ ਹਿੱਸਿਆਂ ਵਿੱਚ ਡਿਵਾਈਡ ਹੋ ਗਿਆ। ਸੋ ਪਹਿਲਾ ਹਿੱਸਾ ਕਿਸ ਤਰ੍ਹਾਂ ਅ, ਪਹਿਲੋਂ ਹੀ ਜੋ ਆ ਖਤਮ ਹੋ ਜਾਂਦਾ ਆ। ਸੋ ਉਹ ਸਾਰੇ ਇਤਿਹਾਸ ਨੂੰ ਅਸੀਂ ਰੋਮੀ ਜੋ ਸਾਮਰਾਜ ਦਾ ਇਤਿਹਾਸ ਵਿੱਚ ਕਵਰ ਕੀਤਾ ਹੈ, ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਸੋ ਕਹਿਣ ਦਾ ਭਾਵ ਇਸ ਜਗ੍ਹਾ ਤੇ ਲਿਖਿਆ ਇਹ ਸਾਰਿਆਂ ਨਾਲੋਂ ਕੀ ਸੀਗਾ? ਵੱਖਰਾ ਸੀਗਾ। ਸੋ ਇਸ ਲਈ ਅ, ਇਸ ਦਾ ਜੋ ਟਾਈਮ ਪੀਰੀਅਡ ਵੀ ਦੂਸਰਿਆਂ ਦੇ ਕੰਪੈਰੀਜ਼ਨ ਦੇ ਵਿੱਚ ਬਹੁਤ ਜੋ ਆ ਲੰਬਾ ਰਹਿੰਦਾ ਹੈ। ਔਰ ਅੱਗੇ ਅਸੀਂ ਦੇਖਦੇ ਹਾਂ ਕਿ ਇਸ ਜਾਨਵਰ ਦੇ ਜੋ ਆ ਦਸ ਸਿੰਗ ਜੋ ਆ ਸਾਨੂੰ ਨਜ਼ਰ ਆਉਂਦੇ ਆ ਔਰ ਦਸਾਂ ਸਿੰਗਾਂ ਦੇ ਬਾਰੇ ਅਸੀਂ ਦੇਖਾਂਗੇ। ਔਰ ਅਸੀਂ ਇਸ ਦੇ ਨਾਲ ਅਸੀਂ ਦੇਖਦੇ ਹਾਂ ਪ੍ਰਕਾਸ਼ ਦੀ ਪੋਥੀ ਤੇਰਾਂ ਅਧਿਆਇ ਵਿੱਚ ਵੀ ਇੱਕ ਜਾਨਵਰ ਜੋ ਆ ਜੋ ਐਂਟੀ ਕ੍ਰਾਈਸਟ ਨੂੰ ਦਿਖਾ ਰਿਹਾ ਹੈ, ਉਸ ਉਹ ਵੀ ਸਾਨੂੰ ਨਜ਼ਰ ਆਉਂਦਾ ਹੈ ਔਰ ਉਸ ਤੇ ਜੋ ਸਿੰਗ ਆ ਉਹ ਵੀ ਦਸ ਸਿੰਗ ਹੀ ਉਸ ਤੇ ਜੋ ਆ ਨਜ਼ਰ ਆਉਂਦੇ ਆ। ਔਰ ਦਾਨੀਅਲ ਸੱਤ ਅਧਿਆਇ ਉਸ ਦੇ ਚੌਵੀ ਵਚਨ ਚ ਜੋ ਆ ਦਸਾਂ ਸਿੰਗਾਂ ਦਾ ਜੋ ਅਰਥ ਆ ਉਹ ਦੱਸਿਆ ਗਿਆ ਹੈ। ਇਸ ਜਗ੍ਹਾ ਤੇ ਲਿਖਿਆ, ਅਤੇ ਉਹ ਦਸ ਸਿੰਗ ਜੋ ਹਨ ਸੋ ਦਸ ਰਾਜੇ ਹਨ ਜੋ ਉਸ ਰਾਜ ਦੇ ਵਿੱਚ ਉੱਠਣਗੇ। ਸੋ ਇਹ ਜੋ ਦਸ ਸਿੰਗ ਆ ਇਹ ਦਸ ਰਾਜਿਆਂ ਨੂੰ ਦਿਖਾਉਂਦੇ ਆ। ਔਰ ਸੱਤ ਦਾ ਅੱਠ ਵਚਨ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ, ਸੋ ਉਸ ਜਗ੍ਹਾ ਤੇ ਲਿਖਿਆ ਕਿ ਇਹਨਾਂ ਦਸਾਂ ਤੋਂ ਇਲਾਵਾ ਇੱਕ ਨਿੱਕਾ ਜਿਹਾ ਸਿੰਗ ਜੋ ਆ ਨਿਕਲਿਆ ਔਰ ਉਹ ਜਿਸ ਤਰ੍ਹਾਂ ਹੀ ਨਿਕਲਿਆ, ਉਸ ਦੇ ਅੱਗੋਂ ਇਹ ਜੋ ਦਸ ਸਿੰਗ ਸੀ, ਇਸ ਦੇ ਵਿੱਚੋਂ ਤਿੰਨ ਸਿੰਗ ਮੁੱਢੋਂ ਪੁੱਟੇ ਗਏ। ਔਰ ਸੱਤ ਦਾ ਚੌਵੀ ਵਚਨ 'ਚ ਜੋ ਇਹ ਨਿੱਕੇ ਸਿੰਗ ਬਾਰੇ ਜੋ ਉਸ ਦਾ ਅਰਥ ਲਿਖਿਆ ਗਿਆ ਆ, ਉਹ ਕੀ ਆ ਕਿ ਉਹਨਾਂ ਦੇ ਪਿੱਛੋਂ ਇੱਕ ਹੋਰ ਉੱਠੇਗਾ ਅਤੇ ਉਹ ਪਹਿਲਿਆਂ ਨਾਲੋਂ ਵੱਖਰਾ ਹੋਵੇਗਾ, ਉਹ ਤਿੰਨਾਂ ਰਾਜਿਆਂ ਉੱਤੇ ਜ਼ੋਰ ਪਾ ਲਵੇਗਾ। ਸੋ ਮਤਲਬ ਦਸ ਰਾਜੇ ਹੋਣਗੇ ਔਰ ਉਹਨਾਂ ਤੋਂ ਬਾਅਦ ਇੱਕ ਨਿੱਕਾ ਸਿੰਗ, ਮਤਲਬ ਇੱਕ ਹੋਰ ਰਾਜਾ ਖੜਾ ਹੋਵੇਗਾ ਜੋ ਕਿ ਪਹਿਲੇ ਤਿੰਨ ਰਾਜਿਆਂ ਨੂੰ ਉਖਾੜ ਦੇਵੇਗਾ, ਉਹਨਾਂ ਦੇ ਰਾਜ ਨੂੰ ਜੋ ਆ ਇੱਕ ਪੂਰੀ ਤਰ੍ਹਾਂ ਕਬਜ਼ਾ ਕਰ ਲਏਗਾ। ਔਰ ਇਹ ਜੋ ਨਿੱਕਾ ਜਿਹਾ ਸਿੰਗ ਆ ਜਿਸ ਦੇ ਬਾਰੇ ਅਸੀਂ ਦੇਖਦੇ ਹਾਂ, ਸੋ ਇਹ ਆ ਐਂਟੀ ਕ੍ਰਾਈਸਟ, ਮਤਲਬ ਵਿਰੋਧੀ ਮਸੀਹ, ਜੋ ਕਿ ਸੱਤ ਸਾਲ ਦੇ ਮਹਾਕਲੇਸ਼ ਦੇ ਵਿੱਚ ਖੜਾ ਹੋਏਗਾ। ਔਰ ਉਸ ਸਮੇਂ ਜੋ ਦਸ ਰਾਜੇ ਹੋਣਗੇ ਉਸ ਇਲਾਕੇ ਦੇ ਵਿੱਚ, ਉਹਨਾਂ ਦੇ ਵਿੱਚੋਂ ਤਿੰਨ ਦੇ ਉੱਤੇ ਜਿੱਤ ਪਾਏਗਾ ਔਰ ਬਾਕੀਆਂ ਨੂੰ ਜੋ ਆ ਪੂਰੀ ਤਰ੍ਹਾਂ ਆਪਣੇ ਕੰਟਰੋਲ ਦੇ ਵਿੱਚ ਜੋ ਆ ਲਏਗਾ। ਔਰ ਸੱਤ ਦੀ ਅੱਠ ਵਿੱਚ ਤੁਸੀਂ ਦੇਖ ਸਕਦੇ ਹੋ, ਇਸ ਜਗ੍ਹਾ ਤੇ ਲਿਖਿਆ, ਉਸ ਸਿੰਗ ਵਿੱਚ ਅੱਖਾਂ ਮਨੁੱਖ ਦੀਆਂ ਅੱਖਾਂ ਵਰਗੀਆਂ ਸਨ ਅਤੇ ਇੱਕ ਮੂੰਹ ਸੀ ਜੋ ਵੱਡੀਆਂ ਵੱਡੀਆਂ ਗੱਲਾਂ ਬੋਲ ਰਿਹਾ ਸੀ। ਔਰ ਇਸੇ ਨੂੰ ਜਦੋਂ ਅਸੀਂ ਪੱਚੀ ਵਚਨ 'ਚ ਦੇਖਦੇ ਹਾਂ, ਸੱਤ ਦਾ ਪੱਚੀ ਵਿੱਚ ਦਾਨੀਅਲ, ਉਸ ਜਗ੍ਹਾ ਤੇ ਲਿਖਿਆ, ਉਹ ਅਤਿ ਮਹਾਨ ਦੇ ਵਿਰੁੱਧ ਹੰਕਾਰ ਦੀਆਂ ਗੱਲਾਂ ਬੋਲੇਗਾ ਅਤੇ ਅਤਿ ਮਹਾਨ ਦੇ ਸੰਤਾਂ ਨੂੰ ਦੁਖਾਵੇਗਾ ਔਰ ਚਾਹੇਗਾ ਕਿ ਮੁਕੱਰਰ ਸਮਿਆਂ ਅਤੇ ਵਿਵਸਥਾ ਨੂੰ ਬਦਲ ਦੇਵੇ ਅਤੇ ਉਹ ਇਹ ਦੇ ਹੱਥ ਵਿੱਚ ਦਿੱਤੇ ਜਾਣਗੇ, ਇੱਥੋਂ ਤੀਕ ਕਿ ਜੋ ਇੱਕ ਸਮਾਂ ਅਤੇ ਸਮੇਂ ਔਰ ਅੱਧਾ ਸਮਾਂ ਲੰਘ ਜਾਏਗਾ। ਸੋ ਇਹ ਕੁੱਲ ਮਿਲਾ ਕੇ ਹੁੰਦਾ ਹੈ ਸਾਢੇ ਤਿੰਨ ਸਾਲ ਦਾ ਸਮਾਂ, ਜੋ ਕਿ ਸੱਤ ਸਾਲ ਮਹਾਕਲੇਸ਼ ਦਾ ਇੱਕ ਹਾਫ ਪੀਰੀਅਡ ਆ। ਇੱਕ ਸਮਾਂ ਇੱਕ ਸਾਲ ਨੂੰ ਦਿਖਾਉਂਦਾ ਅਤੇ ਸਮੇਂ ਮਤਲਬ ਦੋ ਸਮੇਂ ਔਰ ਅੱਧਾ ਸਮਾਂ ਮਤਲਬ ਦੋ ਪਲੱਸ ਇੱਕ ਤਿੰਨ ਔਰ ਅੱਧਾ ਸਮਾਂ ਸਾਢੇ ਤਿੰਨ ਸਾਲ। ਔਰ ਇਸੇ ਚੀਜ਼ ਨੂੰ ਅਸੀਂ ਮਿਲਾ ਕੇ ਦੇਖਾਂਗੇ ਪ੍ਰਕਾਸ਼ ਦੀ ਪੋਥੀ ਤੇਰਾਂ ਅਧਿਆਇ ਦੇ ਨਾਲ। ਉੱਥੇ ਵੀ ਇੱਕ ਜੋ ਦਰਿੰਦਾ, ਜਿਸ ਦਾ ਜ਼ਿਕਰ ਅਸੀਂ ਪਹਿਲਾਂ ਵੀ ਕੀਤਾ ਹੈ ਕਿ ਉਸ ਤੇ ਵੀ ਦਸ ਸਿੰਗ ਸੀਗੇ ਔਰ ਇਹ ਐਂਟੀ ਕ੍ਰਾਈਸਟ ਨੂੰ ਦਿਖਾ ਰਿਹਾ ਹੈ। ਔਰ ਇਸ ਦੇ ਬਾਰੇ ਜਦੋਂ ਅਸੀਂ ਪੜ੍ਹਦੇ ਹਾਂ ਤੇਰਾਂ ਦਾ ਪੰਜ ਵਚਨ 'ਚ ਇਸ ਜਗ੍ਹਾ ਤੇ ਲਿਖਿਆ, ਵੱਡਾ ਬੋਲ ਬੋਲਣ ਵਾਲਾ ਅਤੇ ਕੁਫਰ ਬਕਣ ਵਾਲਾ ਮੂੰਹ ਉਹਨੂੰ ਦਿੱਤਾ ਗਿਆ ਅਤੇ ਉਹਨੂੰ ਇਹ ਇਖਤਿਆਰ ਦਿੱਤਾ ਗਿਆ ਭਈ ਬਤਾਲੀਆਂ ਮਹੀਨਿਆਂ ਤੀਕਰ ਆਪਣਾ ਕੰਮ ਕਰੀ ਜਾਵੇ। ਸੋ ਇਸੇ ਚੀਜ਼ ਨੂੰ ਤੁਸੀਂ ਉਸ ਉਸ ਤਰਫ ਜੋੜ ਕੇ ਜਦੋਂ ਦੇਖੋਗੇ, ਸੋ ਇੱਥੋਂ ਸਪਸ਼ਟ ਹੋ ਜਾਂਦਾ ਹੈ ਕਿ ਇਹੀ ਦਰਿੰਦਾ ਆ ਉਸ ਜਗ੍ਹਾ ਤੇ ਜੋ ਇੱਕ ਸਿੰਗ ਦੇ ਰੂਪ 'ਚ ਦਿਖਾਇਆ ਜਾ ਰਿਹਾ, ਇੱਕ ਨਿੱਕੇ ਸਿੰਗ ਦੇ ਰੂਪ 'ਚ। ਕਿਉਂਕਿ ਸੱਤ ਅਧਿਆਏ ਦਾਨੀਅਲ ਸੱਤ ਦਾ ਜੋ ਅੱਠ ਵਚਨ 'ਚ ਵੀ ਲਿਖਿਆ ਕਿ ਇੱਕ ਮੂੰਹ ਸੀ ਜੋ ਵੱਡੀਆਂ ਵੱਡੀਆਂ ਗੱਲਾਂ ਬੋਲ ਰਿਹਾ ਸੀ। ਔਰ ਸੱਤ ਦਾ ਪੱਚੀ ਦੇ ਵਿੱਚ ਅਸੀਂ ਪੜ੍ਹਿਆ ਕਿ ਅਤਿ ਮਹਾਨ ਦੇ ਵਿਰੁੱਧ ਜੋ ਆ ਉਹ ਹੰਕਾਰ ਦੀਆਂ ਗੱਲਾਂ ਬੋਲੇਗਾ। ਔਰ ਪ੍ਰਕਾਸ਼ ਦੀ ਪੋਥੀ ਤੇਰਾਂ ਅਧਿਆਏ ਵਿੱਚ ਇਹ ਦਰਿੰਦਾ ਵੀ ਉਹੀ ਕੰਮ ਕਰ ਰਿਹਾ ਹੈ ਜੋ ਉਹ ਦਾਨੀਅਲ ਨਬੀ ਦੇ ਵਿੱਚ ਜੋ ਆ ਉਹ ਛੋਟਾ ਸਿੰਗ ਕਰ ਰਿਹਾ ਹੈ। ਇਸ ਜਗ੍ਹਾ ਤੇ ਤੇਰਾਂ ਦਾ ਪੰਜ ਨੂੰ ਫੇਰ ਇੱਕ ਵਾਰੀ ਪੜ੍ਹਦੇ ਹਾਂ। ਇਸ ਜਗ੍ਹਾ ਲਿਖਿਆ, ਵੱਡਾ ਬੋਲ ਬੋਲਣ ਵਾਲਾ ਅਤੇ ਕੁਫਰ ਬਕਣ ਵਾਲਾ ਮੂੰਹ ਉਹਨੂੰ ਦਿੱਤਾ ਗਿਆ। ਸੋ ਮਤਲਬ ਉਹੀ ਕੰਮ ਐਂਟੀ ਕ੍ਰਾਈਸਟ ਜੋ ਆ ਪ੍ਰਕਾਸ਼ ਦੀ ਪੋਥੀ ਤੇਰਾਂ ਅਧਿਆਏ 'ਚ ਕਰ ਰਿਹਾ ਹੈ ਦਰਿੰਦੇ ਦੇ ਰੂਪ 'ਚ, ਔਰ ਉਹੀ ਕੰਮ ਦਾਨੀਅਲ ਸੱਤਵੇਂ ਅਧਿਆਏ 'ਚ ਜੋ ਆ ਇੱਕ ਨਿੱਕੇ ਸਿੰਗ ਦੇ ਰੂਪ 'ਚ ਜੋ ਆ ਉਹ ਕਰਦਾ ਨਜ਼ਰ ਆ ਰਿਹਾ ਹੈ। ਔਰ ਉੱਥੇ ਵੀ ਜੋ ਆ ਅਸੀਂ ਦੇਖਦੇ ਹਾਂ ਇੱਕ ਸਮਾਂ ਅੱਗੇ ਦੋ ਸਮੇਂ, ਤਿੰਨ ਔਰ ਅੱਧਾ ਸਮਾਂ, ਮਤਲਬ ਸਾਢੇ ਤਿੰਨ ਸਾਲ। ਔਰ ਇੱਥੇ ਜੋ ਲਿਖਿਆ ਹੈ ਬਤਾਲੀ ਮਹੀਨਿਆਂ ਤੀਕਰ ਆਪਣਾ ਕੰਮ ਕਰੀ ਜਾਵੇ। ਸੋ ਬਤਾਲੀ ਮਹੀਨੇ ਮਤਲਬ ਬਾਰਾਂ ਤੇ ਛੱਤੀ, ਮਤਲਬ ਤਿੰਨ ਸਾਲ ਔਰ ਛੇ ਮਹੀਨੇ ਉੱਪਰ ਸਾਢੇ ਤਿੰਨ ਸਾਲ। ਉੱਥੇ ਵੀ ਅਸੀਂ ਸਾਢੇ ਤਿੰਨ ਸਾਲ ਦੇ ਟਾਈਮ ਪੀਰੀਅਡ ਨੂੰ ਦੇਖ ਰਹੇ ਹਾਂ, ਇੱਥੇ ਵੀ ਸਾਢੇ ਤਿੰਨ ਸਾਲ ਨੂੰ ਦੇਖ ਰਹੇ ਹਾਂ। ਸੋ ਇਹ ਜੋ ਛੋਟਾ ਸਿੰਗ ਆ, ਇਹ ਐਂਟੀ ਕ੍ਰਾਈਸਟ ਹੈ ਜੋ ਸਿੰਗ ਦੇ ਰੂਪ 'ਚ ਨਜ਼ਰ ਆ ਰਿਹਾ ਹੈ, ਔਰ ਉਹੀ ਐਂਟੀ ਕ੍ਰਾਈਸਟ ਪ੍ਰਕਾਸ਼ ਦੀ ਪੋਥੀ ਤੇਰਾਂ ਦੇ ਵਿੱਚ ਨਜ਼ਰ ਆ ਰਿਹਾ ਇੱਕ ਦਰਿੰਦੇ ਦੇ ਰੂਪ 'ਚ। ਸੋ ਚੌਥਾ ਦਰਿੰਦਾ ਜੋ ਕਿ ਰੋਮੀ ਸਾਮਰਾਜ ਨੂੰ ਦਿਖਾ ਰਿਹਾ ਹੈ, ਪਰ ਉਸ ਤੋਂ ਬਾਅਦ ਜਿਸ ਤਰ੍ਹਾਂ ਹੀ ਤਸਵੀਰ ਬਦਲਦੀ ਆ, ਉਸ ਦੇ ਵਿੱਚ ਇੱਕ ਸਿੰਗ ਫੁੱਟਦਾ ਹੈ। ਸੋ ਉਹ ਸਮਾਂ ਜਿਹੜਾ ਆ, ਉਹ ਸੱਤ ਸਾਲ ਦਾ ਮਹਾਕਲੇਸ਼ ਜੋ ਕਿ ਕਲੀਸਿਆ ਦੇ ਉਠਾਏ ਜਾਣ ਤੋਂ ਬਾਅਦ ਜੋ ਸ਼ੁਰੂ ਹੋਏਗਾ। ਸੋ ਇਸ ਪ੍ਰਕਾਰ ਨਾਲ ਪਰਮੇਸ਼ਰ ਜੋ ਆ ਇਸ ਦਰਸ਼ਨ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਸਾਨੂੰ ਸਿਖਾਉਂਦਾ ਹੈ, ਔਰ ਇਸ ਦੇ ਵਿੱਚ ਹੋਰ ਵੀ ਕਾਫੀ ਕੁਝ ਸਿੱਖਣ ਵਾਸਤੇ ਆ ਦਾਨੀਏਲ ਸੱਤਵੇਂ ਅਧਿਆਇ ਦੇ ਵਿੱਚ। ਸੋ ਉਸ ਨੂੰ ਅਗਲੇ ਵੀਡੀਓ ਦੇ ਵਿੱਚ ਅਸੀਂ ਦੇਖਾਂਗੇ। ਸੋ ਪ੍ਰਭੂ ਇਸ ਵਚਨ ਦੇ ਰਾਹੀਂ ਸਾਨੂੰ ਆਸ਼ੀਸ਼ ਦੇਵੇ। ਆਮੀਨ।